ਆਹ ਚੱਕੋ ਕਢਾਈ ਵਾਲੇ ਸੂਟ, ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦੇ, ਚੱਕੋ ਆਫਰ ਲਾਤੀ ਆ 700 ਰੁਪਏ ਦੇ ਦੋ। ਗੀਜ਼ਾ ਕਾਟਨ ਦਾ ਸੂਟ ਹੈ, ਚੈੱਕ ਕਰੋ ਜੀ, ਨਾਲ ਜਾਮ ਪਿਓਰ ਲੱਗੀ ਆ, ਦੁਪੱਟਾ ਸ਼ਾਨਦਾਰ ਲਾ ਕੇ ਕਢਾਈ ਵਾਲਾ, ਬਾਜ਼ਾਰਾਂ 'ਚ 1000 ਦਾ, ਇੱਥੇ 1000 ਰੁਪਏ ਦੇ ਦੋ।
ਆ ਵੀ ਲੈ ਜਾਓ ਜੀ, ਬਾਜ਼ਾਰ 'ਚ ਕੋਈ 2000 ਮੰਗਦਾ, ਕੋਈ 2100 ਮੰਗਦਾ, ਸਾਡੇ ਕੋਲੋਂ 1500 ਦੇ ਦੋ ਲੈ ਜਾਓ। 750 ਰੁਪਏ ਦਾ ਸੂਟ ਦੇ ਰਹੇ ਆ। ਰੰਗ, ਡਿਜ਼ਾਈਨ, ਦੁਪੱਟੇ ਬਹੁਤ ਸੋਹਣੇ ਆ ਨਾਲ।
ਕਰੋ ਜੀ, ਸ਼ਗਨਾਂ ਵਾਲੇ ਸੂਟ ਆ ਗਏ, ਕਢਾਈ ਚੈੱਕ ਕਰੋ, ਨੈਚੁਰਲ ਕਰੇਵ ਦਾ ਬੇਸ ਲਾਤਾ, ਦੁਪੱਟੇ ਜਾਲ ਬਣਾਤੇ ਜਾਲ, ਬਾਜ਼ਾਰਾਂ 'ਚ ਰੇਟ 1600 1600 ਆ, 850 ਰੁਪਏ ਦਾ ਸੂਟ ਲੈ ਜਾਓ।
Matu Shree Dastar, ਮੋਗਾ ਰੋਡ, Baghapurana ਤੁਸੀਂ ਆਉਣਾ ਹੈਗਾ, ਜਿੱਥੇ ਤੁਹਾਨੂੰ 1 ਲੱਖ ਵਾਲਾ ਕੱਪੜਾ 40,000 ਰੁਪਏ 'ਚ ਮਿਲਣਾ। ਜਿਹੜੇ ਭਾਰੇ ਭਾਰੇ ਸੂਟ ਤੁਸੀਂ ਲੈਂਦੇ ਹੋ 2 ਲੱਖ ਰੁਪਏ ਦਾ ਬਾਜ਼ਾਰ 'ਚ ਜਾ ਕੇ ਬਣਾਉਂਦੇ ਹੋ ਬਿੱਲ ਆਪਣਾ, 2 ਲੱਖ ਵਾਲਾ ਕੱਪੜਾ ਇੱਥੇ ਅਸੀਂ ਤੁਹਾਨੂੰ 80,000 ਦੇਣਾ।
ਅਗਰ ਤੁਸੀਂ ਆਪਣੇ ਵਿਆਹ ਸ਼ਾਦੀ ਦਾ ਕੱਪੜਾ ਲਾ ਕੇ ਕਿਸੇ ਵੱਡੇ ਸ਼ਹਿਰ 'ਚ, ਵੱਡੇ ਪਿੰਡ ਤੋਂ ਦੂਰੋਂ ਵੀ ਆਉਂਦੇ ਹੋ ਤੇ ਬੱਸ ਤੇ ਆਉਂਦੇ ਹੋ, ਤੇ ਸਾਡੇ ਆਟੋ ਰਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਹੈ।
ਬਾਜ਼ਾਰ 'ਚ ਆ ਕੇ 12-12 ਹਜ਼ਾਰ ਵਾਲੇ ਕੋਟ ਪੈਂਟ ਤੁਸੀਂ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ 12,000 ਵਾਲਾ ਕੋਟ ਪੈਂਟ ਸਿਰਫ 2995 ਦੇ ਦੇਣਾ ਸਿਲਾਈ ਕਰਕੇ। 3 ਪੀਸ ਕੋਟ ਪੈਂਟ ਕੋਈ 15,000 ਮੰਗਦਾ, ਕੋਈ 17,000 ਮੰਗਦਾ, ਅਸੀਂ 3760 'ਚ ਦਵਾਂਗੇ, ਇਹ ਵੀ ਸਿਲਾਈ ਕਰਕੇ। ਕੁੜਤਾ ਪਜਾਮਾ ਬਾਜ਼ਾਰ ਦੇ ਵਿੱਚ ਗੀਜ਼ਾ ਕਾਟਨ ਦਾ ਕੋਈ 3000 ਰੁਪਏ ਤੋਂ ਘੱਟ ਨਹੀਂ ਦਿੰਦਾ, ਸਾਡੇ ਕੋਲੋਂ 1400-1500 ਦਾ ਕੁੜਤਾ ਪਜਾਮਾ ਸਿਲਾਈ ਕਰਕੇ ਲੈ ਜਾਓ।
ਆਹ ਚੈੱਕ ਕਰੋ ਜੀ, ਦੇਖੋ ਸੂਟ ਮੂੰਹੋਂ ਬੋਲਦਾ, ਦੁਪੱਟਾ ਵੀ ਮੂੰਹੋਂ ਬੋਲਦਾ, ਰੇਟ ਕੀ ਬੋਲਦਾ? 1500 ਦਾ ਬਾਜ਼ਾਰ 'ਚ ਬੋਲਦਾ, 750 ਰੁਪਏ Matu Shree Dastar ਅੰਕਲੋਂ ਬਾਘੇ ਪੁਰਾਣੇ ਬੋਲਦਾ।
ਲਓ ਜੀ, ਬਾਜ਼ਾਰ 'ਚ ਰੈੱਡ ਸੂਟ 2500, 3000 ਤੋਂ ਘੱਟ ਕੋਈ ਨਹੀਂ ਦਿੰਦਾ, ਦੁਪੱਟਾ ਵੀ ਹੈਵੀ, ਇਹ ਵੀ ਤੁਹਾਨੂੰ ਅਸੀਂ 650 ਰੁਪਏ ਦਾ ਦੇ ਦੇਣਾ ਹੈਗਾ। ਸਾਡੇ ਕੋਲੋਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਤਾਂ ਮਿਲਣੀਆਂ ਹੀ ਆ। ਮੁੰਡਿਆਂ ਦੇ ਲਈ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ ਦਾ ਸਾਡੇ ਕੋਲ ਪੱਗਾਂ 'ਚ ਵੀ 550 ਤੋਂ ਵੱਧ ਰੰਗ ਆ। ਲਓ ਵੀ ਹੁਣ ਬੜਾ ਫਿਕਰ ਨਾ ਕਰੋ ਵੀ ਘਰ 'ਚ ਵਿਆਹ ਆ ਗਿਆ, ਹੁਣ ਅਸੀਂ ਜਾਈਏ ਕਿੱਥੇ, ਕੱਪੜੇ ਸੋਹਣੇ ਲਈਏ ਕਿੱਥੋਂ। ਭਾਵੇਂ ਮੁੰਡੇ ਦਾ ਵਿਆਹ, ਭਾਵੇਂ ਕੁੜੀ ਦਾ ਵਿਆਹ, ਸਾਰਿਆਂ ਦੇ ਫਾਇਦੇ ਕਰ ਦੇਣੇ ਆ। ਹੁਣ ਤੁਸੀਂ ਆ ਚੈੱਕ ਕਰ ਲਓ ਦਿੱਲੀ ਬੰਬੇ ਵਾਲੀਆਂ ਡਰੈਸਾਂ, ਜਿਹੜੀਆਂ ਬਾਜ਼ਾਰਾਂ 'ਚ ਜਾ ਕੇ ਤੁਸੀਂ 15-15, 20-20 ਹਜ਼ਾਰ ਰੁਪਈਆ ਲਾਉਣੇ ਹੋ, ਸਾਡੇ ਕੋਲ 4-4, 5-5 ਹਜ਼ਾਰ 'ਚ ਲੈ ਜਾਓ ਜਿੰਨੇ ਮਰਜ਼ੀ। ਤੁਸੀਂ ਲਹਿੰਗੇ ਲੈਣੇ ਆ, ਇਹਨਾਂ ਵਿੱਚ ਰੰਗ ਤੁਸੀਂ ਜਿੱਦਾਂ ਦੇ ਮਰਜ਼ੀ ਲੈ ਜਾਓ, ਉਹ ਵੀ ਦੇ ਦਾਂਗੇ। ਕਈ ਕੁੜੀਆਂ ਕਹਿੰਦੀਆਂ ਅਸੀਂ ਸੂਟ ਨਹੀਂ ਪਾਉਣਾ, ਅਸੀਂ ਪਾਉਣਾ ਹੈਗਾ ਸ਼ਰਾਰਾ ਸੂਟ, ਸ਼ਰਾਰੇ ਸੂਟ ਲੈ ਜਾਓ, ਭਾਵੇਂ ਸਾਡੇ ਕੋਲੋਂ ਪਲਾਜੋ ਸੂਟ ਲੈ ਜਾਓ। ਸਪੈਸ਼ਲ ਪਾਰਟੀ ਜਾਣਾ, ਸਪੈਸ਼ਲ ਡਰੈਸ ਚਾਹੀਦੀ, ਉਹ ਵੀ ਦਵਾਂਗੇ। ਆਹ ਦੇਖੋ ਕੋਟ ਸੈੱਟ ਵਾਲੀ ਡਰੈਸ ਸਾਡੇ ਕੋਲ ਆ ਗਈ, ਇਹ ਵੀ ਤੁਹਾਨੂੰ ਦਵਾਂਗੇ। ਹੁਣ ਜਿਹੜੇ ਤੁਸੀਂ ਕੋਟ ਪੈਂਟ ਲੈਂਦੇ ਹੋ, ਬਾਜ਼ਾਰ ਜਾ ਕੇ 12-12 ਹਜ਼ਾਰ ਵਾਲੇ ਕੋਟ ਪੈਂਟ ਤੁਸੀਂ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ 12,000 ਵਾਲਾ ਕੋਟ ਪੈਂਟ ਸਿਰਫ 2995 ਦੇ ਦੇਣਾ ਸਿਲਾਈ ਕਰਕੇ। 3 ਪੀਸ ਕੋਟ ਪੈਂਟ ਕੋਈ 15,000 ਮੰਗਦਾ, ਕੋਈ 17,000 ਮੰਗਦਾ, ਅਸੀਂ 3760 'ਚ ਦਵਾਂਗੇ, ਇਹ ਵੀ ਸਿਲਾਈ ਕਰਕੇ। ਕੁੜਤਾ ਪਜਾਮਾ ਬਾਜ਼ਾਰ ਦੇ ਵਿੱਚ ਗੀਜ਼ਾ ਕਾਟਨ ਦਾ ਕੋਈ 3000 ਰੁਪਏ ਤੋਂ ਘੱਟ ਨਹੀਂ ਦਿੰਦਾ, ਸਾਡੇ ਕੋਲੋਂ 1400-1500 ਦਾ ਕੁੜਤਾ ਪਜਾਮਾ ਸਿਲਾਈ ਕਰਕੇ ਲੈ ਜਾਓ। ਸ਼ੇਰਵਾਨੀ ਦਾ ਕਿਰਾਇਆ 10,000 ਆ, ਸਾਡੇ ਕੋਲੋਂ ਸਿਰਫ 7000 ਚ ਸਿਲਾਈ ਕਰਕੇ ਆਪਣੀ ਬਣੀ ਬਣਾਈ ਲੈ ਜਾਓ। ਬਾਈ ਜੀ, ਵਿਆਹ ਸ਼ਾਦੀ ਦੇ ਦਿਨ ਆ ਗਏ ਆ, ਦਾਜ ਬਰੀ ਦਾ ਕੱਪੜਾ ਲੈਣਾ ਲੋਕਾਂ ਨੇ। ਲੋਕਾਂ ਨੂੰ ਦੱਸ ਦਿਓ, Baghapurana Matu Shree Dastar 1 ਲੱਖ ਵਾਲਾ ਕੱਪੜਾ 40,000 ਚ ਦੇ ਰਿਹਾ, ਪੈਸੇ ਬਚਾ ਲਓ ਅੱਗੇ।
ਬਿਲਕੁਲ ਭਾਜੀ, ਆਹ ਚੱਕੋ ਕਢਾਈ ਵਾਲੇ ਸੂਟ, ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦੇ, ਚੱਕੋ ਆਫਰ ਲਾਤੀ ਆ 700 ਰੁਪਏ ਦੇ ਦੋ, 350 ਰੁਪਏ ਸੂਟ ਲੈਣ ਦੇਣ 'ਚ ਲਾਓ, ਪੂਰਾ ਕਢਾਈ ਵਾਲਾ ਵਧੀਆ ਕੱਢਿਆ ਹੋਇਆ ਸੂਟ ਭਾਜੀ।
ਲਓ ਜੀ, ਤੁਹਾਡੇ ਘਰ ਦੇ ਵਿੱਚ ਵਿਆਹ ਆ ਗਿਆ, ਹੁਣ ਤੁਹਾਡੇ ਲਈ ਖੁਸ਼ੀਆਂ Matu Shree Dastar ਵੀ ਲੈ ਕੇ ਆ ਗਿਆ। ਜਿਹੜੇ ਬਾਜ਼ਾਰ ਦੇ ਵਿੱਚ ਤੁਸੀਂ 7-700, 8-800 ਦਾ ਸੂਟ ਲੈਂਦੇ ਹੋ, ਇੱਥੇ 350 ਰੁਪਏ ਦਾ ਸੂਟ ਕਰਤਾ। 700 ਦੇ ਦੋ ਸੂਟ ਲੈ ਜਾਓ, 1 ਲੱਖ ਵਾਲਾ ਕੱਪੜਾ 40,000 ਚ ਲੈ ਜਾਓ।
ਲਓ ਚੱਕੋ ਜੀ, ਗੀਜ਼ਾ ਕਾਟਨ ਦਾ ਸੂਟ ਹੈ, ਚੈੱਕ ਕਰੋ ਜੀ, ਨਾਲ ਜਾਮ ਪਿਓਰ ਲੱਗੀ ਆ, ਦੁਪੱਟਾ ਸ਼ਾਨਦਾਰ ਲਾ ਕੇ ਕਢਾਈ ਵਾਲਾ, ਬਾਜ਼ਾਰਾਂ 'ਚ 1000 ਦਾ, ਇੱਥੇ 1000 ਰੁਪਏ ਦੇ ਦੋ। ਚੈੱਕ ਕਰੀ ਚੱਲੋ ਭਾਜੀ, ਦੁਪੱਟੇ ਕੰਟਰਾਸਟ ਲੱਗੇ ਆ। ਆਹ ਚੈੱਕ ਕਰੋ, ਸ਼ਾਨਦਾਰ ਸੂਟ ਆ, ਕਢਾਈ ਕੀਤੀ ਵੀ। 15-1500 ਵਾਲੇ 5-500 'ਚ ਕਰਤੇ, 5-500 'ਚ।
ਆ ਵੀ ਚੈੱਕ ਕਰ ਲਓ ਜੀ, ਬਾਜ਼ਾਰ ਤੁਸੀਂ ਜਾਓਗੇ ਕਿਸੇ ਨੇ 1600 ਮੰਗਣਾ, ਕਿਸੇ ਨੇ 1700, ਕਿਸੇ ਨੇ 1800। ਸਾਡੇ ਕੋਲ ਆ ਜਾਓ, 16-1600 ਵਾਲੇ ਸੂਟ 650 ਚ ਲੈ ਜਾਓ। 650 ਰੁਪਏ ਦਾ ਸੂਟ ਦਵਾਂਗੇ। ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਸਾਰੇ ਦੇ ਦੇਣੇ ਆ। ਆ ਵੀ ਦੇਖੋ, ਸਾਰਾ ਫਰੰਟ ਲੱਦਿਆ ਸੂਟ ਬਹੁਤ ਸੋਹਣਾ, ਕਢਾਈਆਂ ਕੱਢੀਆਂ, ਘੇਰੇ ਕੱਢੇ ਆ। ਬਾਜ਼ਾਰ 'ਚ 1700-1800 ਤੋਂ ਘੱਟ ਨਹੀਂ ਕਿਸੇ ਦੇਣਾ। ਇਹ ਵੀ ਤੁਹਾਨੂੰ 650 ਰੁਪਏ 'ਚ ਸੂਟ ਅਸੀਂ ਦੇ ਦੇਣਾ।
ਆਹ ਚੈੱਕ ਕਰੋ ਜੀ, ਸ਼ਗਨਾਂ ਵਾਲੇ ਸੂਟ ਆ ਗਏ, ਕਢਾਈ ਚੈੱਕ ਕਰੋ, ਨੈਚੁਰਲ ਕਰੇਪ ਦਾ ਬੇਸ ਲਾਤਾ, ਦੁਪੱਟੇ ਜਾਲ ਬਣਾਤੇ ਜਾਲ। ਬਾਜ਼ਾਰਾਂ 'ਚ ਰੇਟ 16-1600 ਆ, 850 ਰੁਪਏ ਦਾ ਸੂਟ ਲੈ ਜਾਓ, 850 ਰੁਪਏ ਦਾ। ਚੱਕੋ ਭਾਜੀ, ਇੱਕ ਤੋਂ ਇੱਕ ਕਢਾਈ, ਦਾਜਵਰੀ ਦੇ ਸੂਟ, ਓਏ ਨੈਚੁਰਲ ਕਰੇਪਾਂ ਦੇ ਸੂਟ ਆ, ਬਾਜ਼ਾਰਾਂ 'ਚ 16-1600 ਵਾਲੇ 850-800 'ਚ ਦੇ।
ਆ ਵੀ ਲੈ ਜਾਓ ਜੀ, ਬਾਜ਼ਾਰ 'ਚ ਕੋਈ 2000 ਮੰਗਦਾ, ਕੋਈ 2100 ਮੰਗਦਾ, ਸਾਡੇ ਕੋਲੋਂ 1500 ਦੇ ਦੋ ਲੈ ਜਾਓ। 750 ਰੁਪਏ ਦਾ ਸੂਟ ਦੇ ਰਹੇ ਆ। ਰੰਗ ਡਿਜ਼ਾਈਨ ਦੁਪੱਟੇ ਬਹੁਤ ਸੋਹਣੇ ਆ ਨਾਲ ਇਹਦੇ।
ਦੇਖੋ ਜੀ, ਪੂਰਾ ਲੱਦਿਆ ਵਾ ਸੂਟ ਆ, ਦੁਪੱਟੇ ਤੇ ਸ਼ਾਨਦਾਰ ਕੰਮ, ਕਢਾਈ ਹੋਈ, ਹੈਂਡ ਵਰਕ, 750 ਰੁਪਏ ਦਾ ਸੂਟ। ਆਹ ਚੈੱਕ ਕਰੋ ਜੀ, ਦੇਖੋ ਸੂਟ ਮੂੰਹੋਂ ਬੋਲਦਾ, ਦੁਪੱਟਾ ਵੀ ਮੂੰਹੋਂ ਬੋਲਦਾ, ਰੇਟ ਕੀ ਬੋਲਦਾ? 1500 ਦਾ ਬਾਜ਼ਾਰ 'ਚ ਬੋਲਦਾ, 750 ਰੁਪਏ Matu Shree Dastar ਅੰਕਲੋਂ Baghapurana ਬੋਲਦਾ।
ਲਓ ਜੀ, ਬਾਜ਼ਾਰ 'ਚ ਜਾਓਗੇ ਤਾਂ 2200 ਦਾ ਸੂਟ ਮਿਲਣਾ, ਸਾਡੇ ਕੋਲੋਂ 850 ਰੁਪਏ ਦਾ ਸੂਟ ਲੈ ਜਾਓ। ਬੁਟੀਕ ਵਾਲੇ ਸੂਟ ਦੇ ਰਹੇ ਆ, ਮਾਡਰਨ ਵਾਲੇ ਪੀਸ ਦੇ ਰਹੇ ਆ। ਇੱਥੇ ਆਉਣ ਦਾ ਫਾਇਦਾ ਕੀ ਆ? ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਦੇ ਰਹੇ ਆ। 2000 ਵਾਲਾ ਸੂਟ 850 'ਚ ਲੈ ਜਾਓ।
ਦੇਖੋ ਜੀ, ਕਢਾਈਆਂ ਨਵੀਆਂ ਨਵੀਆਂ, ਬੁਟੀਕ ਪੀਸ ਪਹੁੰਚਿਆ ਤੇ ਵਰਕ, ਬਾਜੂ ਤੇ ਵਰਕ ਚੈੱਕ ਕਰ ਲਓ, ਨਵੀਆਂ ਚੀਜ਼ਾਂ। ਆਹ ਬੇਸ ਚੈੱਕ ਕਰ ਲਓ ਜੀ, ਸ਼ਿਮਰ ਦਾ ਬੇਸ ਆ, ਆਲ ਓਵਰ ਸ਼ਿਮਰ ਦਾ ਬੇਸ ਲੱਗਿਆ, ਦੁਪੱਟਾ ਫੋਰ ਸਾਈਡ ਹੋਇਆ। ਬਾਜ਼ਾਰਾਂ 'ਚ ਸ਼ਿਮਰ ਦੇ ਸੂਟ ਦਾ ਭਾਅ ਪੁੱਛ ਲਿਓ 2-2000 ਆ, ਪਰ ਸਾਡੇ ਕੋਲੇ 1000 ਰੁਪਏ ਦੇ ਵਿੱਚ ਲੈ ਜਾਓ।
ਲਓ ਜੀ, ਨਾ 2200 ਲੈਣਾ, ਨਾ ਲੈਣਾ 2500, ਨਾ ਲੈਣਾ 2300, ਆ ਵੀ ਤੁਹਾਨੂੰ ਸਿਰਫ 1000 ਦਾ ਸੂਟ ਦੇ ਦੇਣਾ। ਸਾਡੇ ਕੋਲ ਚਾਹੇ ਕੁੜੀਆਂ ਚਿੜੀਆਂ ਆ ਜਾਣ, ਉਹਨਾਂ ਲਈ ਬਹੁਤ ਸੋਹਣੀ ਵੈਰਾਈਟੀ ਮਿਲ ਜੂ।
ਮਿਡਲ ਏਜ ਤਾਈਆਂ ਚਾਚੀਆਂ ਲਈ ਬਹੁਤ ਸੋਹਣੀ ਵੈਰਾਈਟੀ ਮਿਲ ਜੂ, ਨਾਲ ਦੀ ਨਾਲ ਦਾਦੀਆਂ ਨਾਨੀਆਂ ਲਈ ਵੀ ਸੋਹਣੇ ਸੋਹਣੇ ਸੂਟ ਸਾਡੇ ਕੋਲ ਆ ਚੁੱਕੇ ਆ।
ਦੇਖੋ ਜੀ, ਜੇਬਾਂ ਹੁਣ ਨਹੀਂ ਹੋਣ ਦੇਣੀਆਂ ਤੁਹਾਡੀਆਂ ਢਿੱਲੀਆਂ, ਕਿਉਂਕਿ ਜੇਬਾਂ ਰਹਿਣਗੀਆਂ ਭਰੀਆਂ। ਜਿੱਥੇ ਤੁਹਾਨੂੰ ਲੱਖ ਲੱਖ ਰੁਪਏ ਦੀ ਬਾਜ਼ਾਰਾਂ 'ਚ ਦਾਜਵਰੀ ਬਣਦੀ, ਸਿਰਫ 40-50 ਹਜ਼ਾਰ ਦੇ ਵਿੱਚ ਲੈ ਜਾਓ। ਜਿਹੜੀ ਦਾਜਵਰੀ ਤੁਸੀਂ ਲੱਖ 2 ਲੱਖ ਦੀ ਬਣਾਉਣੀ ਹੈ, ਸਿਰਫ 80,000 ਰੁਪਏ ਦੇ ਵਿੱਚ ਸਾਡੇ ਕੋਲ ਲੈ ਜਾਓ। ਇੰਨੀਆਂ ਸ਼ਾਨਦਾਰ ਆਫਰਾਂ ਲਾਤੀਆਂ।
ਦੇਖੋ ਜੀ, ਲੋਕ ਦੂਰੋਂ ਦੂਰੋਂ ਆ ਚੁੱਕੇ ਆ। ਦੇਖੋ, ਬਹੁਤ ਵੱਡਾ ਇੱਥੇ ਰਸ਼ ਪੈ ਗਿਆ, ਚਾਰੇ ਪਾਸੇ ਰੌਣਕ ਮੇਲੇ ਲੱਗ ਗਏ ਆ। ਤੁਸੀਂ ਘਰਾਂ 'ਚ ਨਾ ਬੈਠੇ ਰਹੋ, ਐਦਾਂ ਦੇ ਬੁਲਬੁਲ ਦੇ ਬੱਚਿਆਂ ਵਰਗੇ ਸੋਹਣੇ ਸੋਹਣੇ ਪੀਸ ਸਪੈਸ਼ਲ ਤਿਆਰ ਕਰ ਦਿੱਤੇ ਆ, ਰੇਟ ਕਰ ਦਿੱਤੇ ਆ ਮਿੱਟੀ ਦੇ ਭਾਅ। ਬਾਜ਼ਾਰ 'ਚ 3500 ਰੁਪਈਆ, ਸਾਡੇ ਕੋਲੋਂ ਲੈ ਜਾਓ ਸਿਰਫ 1500 ਰੁਪਏ ਦਾ ਸੂਟ। ਆ ਵੀ ਚੈੱਕ ਕਰ ਲਓ, ਬਹੁਤ ਸੋਹਣੀ ਵੈਰਾਈਟੀ ਮਿੱਟੀ ਦੇ ਭਾਅ ਦੇ ਰਹੇ ਆ, ਕੌਡੀਆਂ ਦੇ ਵਿਆਹ ਦਾਜਬਰੀ ਦੇ ਕੱਪੜੇ ਦੇ ਵਿੱਚ ਬਹੁਤ ਵੱਡੇ ਫਾਇਦੇ ਹੋ ਰਹੇ ਆ।
ਆਹ ਚੱਕੋ ਜੀ, ਵੱਡੀ ਆਫਰ ਲਾ ਦਿੰਨੇ। ਦਾਜਵਰੀ ਦੇ ਸੂਟ ਚੈੱਕ ਕਰ ਲਓ ਜੀ, ਆਹ ਦੁਪੱਟਾ ਚੈੱਕ ਕਰ ਲਓ ਕਿੰਨਾ ਸ਼ਾਨਦਾਰ ਹੈ। ਰੇਟ ਸੁਣ ਲਓ ਜੀ, 650 ਰੁਪਿਆ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੂਰੀ ਫੈਲਾ ਦਿਓ। ਆ ਤੁਸੀਂ ਸਾਡੇ ਕੋਲ ਸ਼ੇਅਰ ਕਰਕੇ ਵੀਡੀਓ ਆ ਜਾਓ। ਜਿਹੜਾ 2-2 ਹਜ਼ਾਰ ਵਾਲਾ ਸੂਟ 650 ਰੁਪਏ ਦਾ ਦੇਣਾ, 650 ਰੁਪਏ ਦਾ ਭਾਜੀ।
ਲਓ ਵੀ, ਆਹ ਦਾ ਬਹੁਤ ਵੱਡਾ ਚੈਲੰਜ ਤੇ ਪਟਾਕਾ ਪਾਤਾ। ਜਿਹੜੇ ਬਾਜ਼ਾਰ 'ਚ 15-1500, 2-2000 ਦੇ ਸੂਟ ਆ, ਇੱਥੇ ਕਰਤੇ 650 ਦੇ ਸੂਟ। ਆ ਵੀ ਲੈ ਜਾਓ, ਰੰਗ ਵੀ ਬਹੁਤ ਸੋਹਣੇ ਆ। ਇਹ ਸਪੈਸ਼ਲ ਆਫਰ ਚੱਲ ਰਹੀ ਆ, 2-2000 ਵਾਲੇ ਭਾਰੇ ਦੁਪੱਟਿਆਂ ਵਾਲੇ ਸੂਟ ਲੈ ਜਾਓ 650 'ਚ। ਆ ਵੀ ਲੈ ਜਾਓ ਰੈੱਡ ਸੂਟ, ਬਾਜ਼ਾਰ 'ਚ ਰੈੱਡ ਸੂਟ 2500, 3000 ਤੋਂ ਘੱਟ ਕੋਈ ਨਹੀਂ ਦਿੰਦਾ, ਦੁਪੱਟਾ ਵੀ ਹੈਵੀ।
ਦੇਖੋ ਜੀ,
ਇਹ ਵੀ ਤੁਹਾਨੂੰ ਅਸੀਂ 650 ਰੁਪਏ ਦਾ ਦੇ ਦੇਣਾ ਹੈਗਾ।
ਦੇਖੋ ਜੀ, ਕਢਾਈਆਂ ਚੈੱਕ ਕਰ ਲਓ, ਟੌਪ ਕਲਾਸ ਦੀਆਂ ਕਢਾਈਆਂ। ਬਾਜ਼ਾਰਾਂ 'ਚ 15-1500 ਭਾਅ, ਚੱਕੋ 750-700 ਰੁਪਏ ਦੇ ਵਿੱਚ। ਦੁਪੱਟੇ ਸ਼ਾਨਦਾਰ ਲਾਤੇ ਆ, ਸੂਟ ਨਵੇਂ ਬੁਟੀਕ ਲੈ ਕੇ ਆ ਗਏ ਆ। ਹੁਣ ਵਿਆਹਾਂ ਸ਼ਾਦੀਆਂ ਜਦੋਂ ਸੂਟ ਪਾ ਕੇ ਜਾਣਾ, ਕਿਸੇ ਨੇ ਪੁਰਾਣਾ ਨਹੀਂ ਕਹਿਣਾ, ਕਿਸੇ ਨੇ ਕਹਿਣਾ ਵਾ ਪਤਾ ਨਹੀਂ ਕਿੱਥੋਂ ਲਿੱਤਾ, ਇੰਨੇ ਮਹਿੰਗੇ ਸੂਟ ਆ। ਪਰ
ਦੇਖੋ, ਬਜ਼ੁਰਗਾਂ ਲਈ ਵੀ ਸਾਡੇ ਕੋਲ ਕਿੰਨੇ ਸੋਹਣੇ ਸੋਹਣੇ ਰੰਗ ਆ ਚੁੱਕੇ ਆ। ਮਤਲਬ ਜਿਹੜੀ ਚੀਜ਼ ਤੁਹਾਨੂੰ ਬਾਜ਼ਾਰ 'ਚੋਂ ਨਹੀਂ ਮਿਲਣੀ, ਸਾਡੇ ਕੋਲੋਂ ਆ ਕੇ ਲੈ ਜਾਓ। ਬਹੁਤ ਵੱਡੇ ਤਕੜੇ ਫਾਇਦੇ ਕਰਾਂਗੇ, ਰਿਕਾਰਡ ਤੋੜਦੇ ਆ। ਜੋ ਰੇਟ ਦੇ ਰਹੇ ਆ ਕਿਸੇ ਨੇ ਦੇਣਾ ਨਹੀਂ। ਇਸ ਵੇਲੇ ਵਿਆਹਾਂ ਸ਼ਾਦੀ ਦਾਜਬਰੀ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਆ। ਲੋਕਾਂ ਨੂੰ ਪਤਾ ਵੀ ਹੋਰ ਕਿਸੇ ਵੱਡੇ ਸ਼ੋਰੂਮ ਤੇ ਨਹੀਂ ਜਾਣਾ, ਕਿਸੇ ਦੁਕਾਨ ਤੇ ਨਹੀਂ ਜਾਣਾ। ਪਤਾ ਕਿਉਂ ਨਹੀਂ ਜਾਣਾ? ਕਰਕੇ 35-3500 ਵਾਲੇ ਸੂਟ ਇਦਾਂ ਦੇ ਇੱਥੇ 15-1500 ਚ ਮਿਲ ਰਹੇ ਆ, 15-1500 ਚ।
ਦੇਖੋ ਜੀ, ਇੱਥੇ ਆਉਣ ਦੇ ਫਾਇਦੇ ਕੀ ਆ? ਨਵੇਂ ਬੇਸ, ਰੇਟ ਬਾਜ਼ਾਰ ਨਾਲੋਂ ਘੱਟ। ਦੂਜੀ ਗੱਲ, ਭੀੜਾਂ ਦੇ ਵਿੱਚ ਭੀੜੇ ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ। ਮੋਗਾ ਰੋਡ ਖੁੱਲੀ ਡੁੱਲੀ ਪਾਰਕਿੰਗ 'ਚ ਗੱਡੀ ਲਾਓ ਤੇ ਆ ਕੇ ਤੁਸੀਂ ਸ਼ਾਪਿੰਗ ਕਰ ਲਓ। ਪਰ ਅਗਰ ਤੁਸੀਂ ਆਪਣੇ ਵਿਆਹ ਸ਼ਾਦੀ ਦਾ ਕੱਪੜਾ ਲਾ ਕੇ ਕਿਸੇ ਵੱਡੇ ਸ਼ਹਿਰ 'ਚ, ਵੱਡੇ ਪਿੰਡ ਤੋਂ ਦੂਰੋਂ ਵੀ ਆਉਂਦੇ ਹੋ ਤੇ ਬੱਸ ਤੇ ਆਉਂਦੇ ਹੋ, ਤੇ ਸਾਡੇ ਆਟੋ ਰਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਹੈ। ਬੱਸ ਸਟੈਂਡ ਦੇ ਵਿੱਚ ਖੜੇ ਹੁੰਦੇ ਆ, ਬੱਸ ਸਟੈਂਡ ਤੋਂ ਮਾਤੂ ਸ਼੍ਰੀ ਦੀ ਸਰਵਿਸ ਬਿਲਕੁਲ ਫ੍ਰੀ ਹੈ। ਇੱਥੋਂ ਲੈ ਕੇ ਜਾਣਗੇ, ਇੱਥੋਂ ਹੀ ਛੱਡ ਕੇ ਆਣਗੇ। ਰੇਟ ਵੀ ਫ੍ਰੀ ਦੇ ਭਾਅ, ਕੱਪੜਾ ਵੀ ਫ੍ਰੀ ਦੇ ਭਾਅ ਤੇ ਆਉਣਾ ਜਾਣਾ ਵੀ ਤੁਹਾਡਾ ਫ੍ਰੀ ਦੇ ਭਾਅ ਹੋਊਗਾ।
ਮੈਂ ਚੈਲੰਜ ਕਰਦਾ, ਜੇ ਕੋਈ ਤੁਹਾਨੂੰ ਬਾਜ਼ਾਰ 'ਚ 4500 ਰੁਪਏ ਤੋਂ ਘੱਟ ਆਹ ਸੂਟ ਦੇ ਦੇਵੇ, ਸਾਡੇ ਕੋਲੋਂ ਸਿਰਫ ਇਦਾਂ ਲੱਦਿਆ ਲਦਾਇਆ 2000 ਰੁਪਏ ਦਾ ਲੈ ਜਾਓ ਸੂਟ ਤੁਸੀਂ ਸਾਡੇ ਕੋਲੋਂ।
ਦੇਖੋ ਜੀ, ਸੂਟ ਇੱਕ ਤੋਂ ਇੱਕ ਦੇ ਰਹੇ ਆ, ਚੀਜ਼ਾਂ ਬੁਟੀਕ ਦੇ ਰਹੇ ਆ। ਆਹ ਚੈੱਕ ਕਰੋ ਭਾਜੀ, ਕਿੰਨਾ ਸ਼ਾਨਦਾਰ ਵਿਆਹ ਸ਼ਾਦੀ ਵਾਲਾ ਸੂਟ ਹੈ। ਬਾਜ਼ਾਰਾਂ ਤੋਂ ਤੁਸੀਂ ਰੇਟ ਪੁੱਛ ਲਓ, ਨੈਚੁਰਲ ਕਰੇਵ ਦਾ ਨਾਮ ਲੈ ਕੇ ਪੁੱਛਿਓ, 4000 ਤੋਂ ਘੱਟ ਕਿਸੇ ਨੇ ਨਹੀਂ ਦੇਣਾ, ਅਸੀਂ ਦੇਣਾ ਸਿਰਫ 2000 ਰੁਪਏ ਦਾ ਜੀ।
ਸੋ 2000 ਰੁਪਏ ਦਾ ਇੱਕ, 4000 ਦੇ ਦੋ। ਸੋ ਲਓ ਵੀ ਆਹ ਵੀ ਚੈੱਕ ਕਰ ਲਓ, ਕਹਿੰਦੇ ਫੈਂਟਾ ਕਲਰ ਚਾਹੀਦਾ ਤੇ ਇਹਦੇ ਵਿੱਚ ਵੀ ਅਸੀਂ ਰਿਕਾਰਡ ਤੋੜ ਦਿੱਤੇ ਆ। ਛੇਤੀ ਛੇਤੀ ਆ ਜਾਓ। ਆਉਣਾ ਕਿੱਥੇ ਆ, ਜਰੂਰ ਨੋਟ ਕਰਿਆ ਕਰੋ, Matu Shree Dastar, ਮੋਗਾ ਰੋਡ, Baghapurana ਤੁਸੀਂ ਆਉਣਾ ਹੈਗਾ, ਜਿੱਥੇ ਤੁਹਾਨੂੰ 1 ਲੱਖ ਵਾਲਾ ਕੱਪੜਾ 40,000 ਰੁਪਏ 'ਚ ਮਿਲਣਾ। ਜਿਹੜੇ ਭਾਰੇ ਭਾਰੇ ਸੂਟ ਤੁਸੀਂ ਲੈਂਦੇ ਹੋ, 2 ਲੱਖ ਰੁਪਏ ਦਾ ਬਾਜ਼ਾਰ 'ਚ ਜਾ ਕੇ ਬਣਾਉਂਦੇ ਹੋ ਬਿੱਲ ਆਪਣਾ, 2 ਲੱਖ ਵਾਲਾ ਕੱਪੜਾ ਇੱਥੇ ਅਸੀਂ ਤੁਹਾਨੂੰ 80,000 ਦੇਣਾ। ਸਾਡੇ ਕੋਲੋਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਤਾਂ ਮਿਲਣਗੀਆਂ ਹੀ ਆ। ਮੁੰਡਿਆਂ ਦੇ ਲਈ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ ਦਾ ਸਾਡੇ ਕੋਲ ਪੱਗਾਂ 'ਚ ਵੀ 550 ਤੋਂ ਵੱਧ ਰੰਗ ਆ। ਸੋ ਛੇਤੀ ਆ ਜਾਓ, ਵਿਆਹਾਂ ਸ਼ਾਦੀਆਂ ਦੀ ਯਾਦਗਾਰ ਬਣ ਜਾਊਗਾ ਤੁਹਾਡੀ। ਤੁਸੀਂ ਪਾਰਟੀ ਤੇ ਜਾਣਾ, ਜਾਗੋ ਤੇ ਜਾਣਾ, ਆਪਣੇ ਲਈ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਸਾਰਿਆਂ ਦਾ ਬਹੁਤ ਸਾਰਾ ਫਾਇਦਾ ਇੱਕੋ ਹੀ ਛੱਤ ਹੇਠਾਂ ਹੋ ਰਿਹਾ ਹੈਗਾ। ਆਉਣਾ ਤੁਸੀਂ Matu Shree Dastar ਦੇ ਸਟੋਰ ਤੇ, ਮੋਗਾ ਰੋਡ, Baghapurana. ਨੰਬਰ ਸਕਰੀਨ ਤੇ ਹੈ ਜੀ, ਕੋਈ ਜਾਣ ਕੇ ਲੈਣ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.